Dainik Savera T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਜੀਤ ਪੰਮਾ ਸਵਾਗਤ ਕਰਦਾ ਹਾਂ। ਦੱਸ ਕਿ ਅਸੀਂ ਅੱਜ ਸ਼ਹੀਦਾਂ ਦੀ ਧਰਤੀ ਸ੍ਰੀ ਚਮਕੌਰ ਸਾਹਿਬ ਤੇ ਸਥਿਤ ਹਾਂ, ਜਿੱਥੇ ਕਿ ਸ੍ਰੀ ਅਨੰਦਪੁਰ ਸਾਹਿਬ ਤੋਂ ਸਜਾਏ ਗਏ ਨਗਰ ਕੀਰਤਨ ਸਾਹਿਬ ਹੈ ਜੋ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਪਹੁੰਚੇ ਤਾਂ ਬੀਤੀ ਰਾਤ ਵਿਸ਼ਰਾਮ ਕਰਨ ਤੋਂ ਬਾਅਦ ਤਾਂ ਜੋ ਅਗਲੇ ਪੜਾਅ ਲਈ ਰਵਾਨਾ ਹੋ ਜਾ ਰਹੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਅਲੌਕਿਕ ਨਗਰ ਕੀਰਤਨ ਸਾਹਿਬ ਪੈਦਲ ਮਾਰਚ ਆ ਜੋ ਸ੍ਰੀ ਚਮਕੌਰ ਸਾਹਿਬ ਬੀਤੀ ਰਾਤ ਪਹੁੰਚਦਾ ਹੈ। ਵਿਸ਼ਰਾਮ ਤੋਂ ਬਾਅਦ ਅਗਲੇ ਪੜਾਅ ਲਈ ਹੈ ਜੋ ਰਵਾਨਾ ਹੋਣ ਦੀ ਤਿਆਰੀ ਦੇ ਵਿੱਚ ਲੱਗੇ ਨੇ। ਸਿੰਘ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸਜਾਏ ਗਏ ਨਗਰ ਕੀਰਤਨ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਲੈ ਜਾਂਦੇ ਨੇ। ਤਾਂ ਉਸ ਤੋਂ ਬਾਅਦ ਪੜਾਅ ਦਰ ਪੜਾਅ ਹੁੰਦਿਆਂ ਹੋਇਆ ਅਲੌਕਿਕ ਦਸ਼ਮੇਸ਼ ਪੈਦਲ ਮਾਰਚ ਜੋ ਸਾਹਿਬ ਜੋ ਪੈਦਲ ਮਾਰਚ ਦੇਖ ਸਕਦੇ ਹੋ ਤਸਵੀਰਾਂ, ਵੱਡੀ ਗਿਣਤੀ ਦੇ ਵਿੱਚ ਹੈ ਜੋ ਸੰਗਤ ਵੀ, ਸਿੱਖ ਸੰਗਤ ਮੌਜੂਦ ਹੈ ਤੇ ਇਹ ਤਸਵੀਰਾਂ ਖੁਦ ਬਿਆਨ ਕਰਦੀਆਂ ਨੇ ਗੁਰੂ ਸਾਹਿਬਾਨ ਦੇ ਜੀਵਨ ਨੂੰ, ਜਿਹੜਾ ਕਿ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਹੈ ਜੋ ਇਹ ਇੱਥੇ ਇਹ ਅਲੌਕਿਕ ਨਗਰ ਕੀਰਤਨ ਸਾਹਿਬ ਸਜਾਏ ਜਾਂਦੇ ਨੇ। ਤਾਂ ਪੜਾਅ ਦਰ ਪੜਾਅ ਹੁੰਦਿਆਂ ਹੋਇਆਂ ਮਹਿਤਿਆਣਾ ਸਾਹਿਬ ਜਾ ਕੇ ਹੈ ਜੋ ਇਹ ਸੰਪੂਰਨ ਹੁੰਦੇ ਨੇ। ਇੱਥੇ ਬਾਬਾ ਅੱਖਾ ਜੀ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ, ਜਿਨ੍ਹਾਂ ਵੱਲੋਂ ਹਰ ਸਾਲ ਵੱਡੇ ਪੱਧਰ ਤੇ ਇਹ ਸੇਵਾ ਨਿਭਾਈ ਜਾਂਦੀ ਹੈ। ਤਾਂ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਾਡੇ ਨਾਲ ਬਾਬਾ ਜੀ ਮੌਜੂਦ ਨੇ ਇੱਥੇ। ਜੀ ਬਾਬਾ ਜੀ, ਅ, ਤੁਹਾਡੇ ਵੱਲੋਂ ਬੜੀ ਲੰਬੇ ਸਮੇਂ ਤੋਂ ਸੇਵਾ ਨਿਭਾਈ ਜਾ ਰਹੀ ਹੈ ਜੀ, ਨਗਰ ਕੀਰਤਨ ਸਾਹਿਬ ਆਰੰਭ ਕਰਵਾਏ ਗਏ ਨੇ ਅਨੰਦਪੁਰ ਸਾਹਿਬ ਤੋਂ, ਕੀ ਕਹਿਣਾ ਸਰ? ਕਿਵੇਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਿਲ੍ਹਾ ਛੱਡਣ ਦੇ ਵੈਰਾਗਮਈ ਪਲਾਂ ਨੂੰ ਦਰਸਾਉਂਦਾ ਇਕੱਤੀਵਾਂ ਦਸ਼ਮੇਸ਼ ਅਲੌਕਿਕ ਪੈਦਲ ਮਾਰਚ, ਜੋ ਕਿ ਸੱਚਖੰਡ ਵਾਸੀ ਬਾਬਾ ਜੋਰਾ ਸਿੰਘ ਜੀ ਲੱਖਾ ਦੇ ਮਹਾਨ ਉਪਰਾਲੇ ਸੰਗਤਾਂ ਦੇ ਨਾਲ ਸਮੂਹ ਸੰਗਤ ਗੁਰਦੁਆਰਾ ਸ਼੍ਰੀ ਮਹਿਤਾਨਾ ਸਾਹਿਬ ਦੇ ਸਹਿਯੋਗ ਦੇ ਨਾਲ ਇਹ ਨਗਰ ਕੀਰਤਨ ਛੇ ਸੱਤ ਪੋਹ ਤੇ ਵੀਹ ਇੱਕੀ ਦਸੰਬਰ ਦੀ ਰਾਤ ਨੂੰ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ ਤੋਂ ਰਵਾਨਾ ਹੁੰਦਾ ਔਰ ਆਪਣੇ ਗੋਬਿੰਦ ਮਾਰਗ ਤੋਂ ਦੀ ਹੁੰਦਾ ਹੋਇਆ ਪਹਿਲਾ ਪੜਾਅ ਪਰਿਵਾਰ ਵਿਛੋੜਾ, ਭੱਠਾ ਸਾਹਿਬ, ਦੁੱਗਰੀ ਔਰ ਰਾਤ ਦੇ ਵਿਸ਼ਰਾਮ ਚਮਕੌਰ ਸਾਹਿਬ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਵਿਖੇ ਹੋਏ ਨੇ। ਔਰ ਇੱਥੋਂ ਦੀ ਅੱਗੇ ਜਿੱਥੇ ਜਿੱਥੇ ਵੀ ਗੁਰੂ ਸਾਹਿਬ ਰੁਕੇ, ਉਹਨਾਂ ਦੀਆਂ ਦੁਖਦਾਈ ਜੋ ਜਿਵੇਂ ਗੁਰੂ ਸਾਹਿਬ ਦੇ ਘਟਨਾਵਾਂ ਵਾਪਰੀਆਂ, ਸਾਰਾ ਪਰਿਵਾਰ ਸ਼ਹੀਦ ਹੋ ਗਿਆ, ਉਹਨੇ ਸਾਰੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਪਰਿਵਾਰ ਦੀਆਂ।
ਯਾਦਾਂ ਨੂੰ ਤਾਜ਼ਾ ਕਰਾਉਂਦਾ ਹੋਇਆ ਦਸ਼ਮੇਸ਼ ਅਲੌਕਿਕ ਪੈਦਲ ਮਾਰਚ ਪੜਾਅ ਦਰ ਪੜਾਅ ਪੈੜੇ ਤੈਅ ਕਰਦਾ ਹੋਇਆ ਚਾਰ ਜਨਵਰੀ ਨੂੰ ਗੁਰਦੁਆਰਾ ਸ਼੍ਰੀ ਮਹਿਤਰਾ ਸਾਹਿਬ ਵਿਖੇ ਪਹੁੰਚਦਾ ਹੈ ਔਰ ਆਪਣੇ ਇੱਕੀ ਦਿਨ ਵਿਸ਼ਰਾਮ ਕਰਨ ਉਪਰੰਤ ਦੀਨਾ ਸਾਹਿਬ ਜਾ ਕੇ ਇਸ ਨਗਰ ਕੀਰਤਨ ਦੀ ਸਮਾਪਤੀ ਹੁੰਦੀ ਹੈ। ਔਰ ਇਸ ਸਿੱਖ ਸੰਗਤ ਬਹੁਤ, ਜਦੋਂ ਇਹ ਅਨੰਦਪੁਰ ਸਾਹਿਬ ਤੋਂ ਇਸ ਦੀ ਰਵਾਨਗੀ ਹੁੰਦੀ ਆ ਤਾਂ ਬੜੀ ਸੰਗਤ ਦਾ ਹੜ੍ਹ ਆਇਆ ਹੁੰਦਾ। ਸੰਗਤਾਂ ਬੜੀਆਂ ਦੂਰੋਂ ਦੂਰੋਂ, ਇਸ ਵਾਰ ਹਰਿਆਣੇ ਤੋਂ ਵੀ ਬੜੀ ਸੰਗਤ ਪਹੁੰਚੀ ਹੋਈ ਸੀ। ਦੋ ਲੋਕ ਸਪੈਸ਼ਲ ਤੌਰ ਤੇ ਆਪਣੀਆਂ ਵਿਦੇਸ਼ਾਂ ਤੋਂ ਵੀ ਟਿਕਟਾਂ ਕਰਾ ਕੇ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰਨ ਪਹੁੰਚਦੇ ਆ, ਕਿਉਂਕਿ ਇਹ ਨਗਰ ਕੀਰਤਨ ਉਹ ਨਗਰ ਕੀਰਤਨ ਨਹੀਂ ਜੋ ਆਪਾਂ ਪਿੰਡਾਂ ਦੇ ਵਿੱਚ ਕੱਢਦੇ ਆ। ਇਹ ਤਾਂ ਵਿਰਾਗ ਦੀਆਂ ਜੋ ਦਸਵੇਂ ਪਾਤਸ਼ਾਹ ਤੇ ਜਿਵੇਂ ਜਿਵੇਂ ਬੀਤੀ, ਕਿਵੇਂ ਕਿਵੇਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਸਰਹੰਦ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਮਾਤਾ ਗੁਜਰ ਕੌਰ ਦਾ ਸ਼ਹੀਦ ਹੋਣਾ ਔਰ ਉਸ ਤੋਂ ਬਾਅਦ ਸਾਰੇ ਸਿੰਘਾਂ ਦਾ, ਸ਼ਹੀਦਾਂ ਦਾ ਸ਼ਹੀਦ ਹੋਣਾ, ਉਹ ਇੱਕ ਇੱਕ ਗੱਲ ਸਾਰੀ ਨਗਰ ਕੀਰਤਨ ਦੇ ਵਿੱਚ ਇੱਕ ਭਾਈ ਰਜਿੰਦਰ ਸਿੰਘ ਜੀ ਰਾਜਾ ਉਹ ਸੁਣਾਉਂਦੇ ਆ ਤੇ ਬੜੇ ਵਿਰਾਗ ਦੇ ਨਾਲ ਸੰਗਤ ਸੁਣਦੀ ਆ। ਰਾਤ ਨੂੰ ਸਾਨੂੰ ਦੋ ਢਾਈ ਤਿੰਨ ਵੱਜ ਜਾਂਦੇ ਆ ਸਮਾਪਤੀ ਕਰਦਿਆਂ ਨੂੰ, ਤੇ ਸਵੇਰੇ ਫਿਰ ਉਸੇ ਤਰ੍ਹਾਂ ਨੌ ਦਸ ਵਜੇ ਅੱਗੇ ਅਗਲੇ ਪੜਾਅ ਲਈ ਨਗਰ ਕੀਰਤਨ ਰਵਾਨਾ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇੱਥੇ ਗੱਲ ਕਰਦੇ ਸਾਡੇ ਨਾਲ ਨੌਜਵਾਨ ਮੁੰਡੇ ਮੌਜੂਦ ਨੇ ਜਿਨ੍ਹਾਂ ਨੂੰ ਇਤਿਹਾਸ ਬਾਰੇ, ਕਿੱਥੋਂ ਨਗਰ ਕੀਰਤਨ ਸਾਹਿਬ ਆਰੰਭ ਹੁੰਦੇ ਨੇ, ਕਿੱਥੇ ਜਾ ਕੇ ਇਹਨਾਂ ਦੀ ਸੰਪੂਰਨ ਹੁੰਦੇ ਨੇ। ਭਾਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ Dainik Savera ਟੀਵੀ ਦੇ ਵਿੱਚ।
ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਂ ਜੀ ਆਪਣਾ?
ਜੀ ਮੇਰਾ ਨਾਮ ਸਰਦਾਰ ਗੁਰਪ੍ਰੀਤ ਸਿੰਘ ਜੀ।
ਦੇਖੋ ਜੀ, ਤੁਸੀਂ ਸਾਨੂੰ ਜਾਣਕਾਰੀ ਦਿਓ ਵੀ ਇਹ ਨਗਰ ਕੀਰਤਨ ਸਾਹਿਬ ਕਿੱਥੋਂ ਆਰੰਭ ਹੁੰਦੇ ਨੇ ਤੇ ਕਿੱਥੇ ਜਾ ਕੇ ਇਹਨਾਂ ਦੀ ਸਮਾਪਤੀ ਹੁੰਦੀ ਹੈ।
ਇਹ ਜੀ ਜੋ ਇਕੱਤੀਵਾਂ ਅਲੌਕਿਕ ਦਸ਼ਮੇਸ਼ ਪੈਦਲ ਮਾਰਚ ਆ, ਜੋ ਕਿ ਲਗਾਤਾਰ ਇਕੱਤੀ ਸਾਲ ਤੋਂ ਗੁਰਦੁਆਰਾ ਮਹਿਦਨ ਸਾਹਿਬ ਦੇ ਮੁੱਖ ਸੇਵਾਦਾਰ ਸੱਚਖੰਡ ਵਾਸੀ ਬਾਬਾ ਜੋਰਾ ਸਿੰਘ ਜੀ ਲੱਖਾ, ਜਿਨ੍ਹਾਂ ਨੇ ਮਹਾਨ ਉਪਰਾਲਾ ਕੀਤਾ ਸੀ, ਗੁਰੂ ਜੀ ਦੇ ਕਿਲ੍ਹਾ ਛੱਡਣ ਦਾ ਦਿਨ ਜੋ ਦਿਹਾੜਾ ਸੱਚਖੰਡ ਵਾਸੀ ਬਾਬਾ ਜੋਰਾ ਸਿੰਘ ਜੀ ਲੱਖਾ ਮਨਾਉਂਦੇ ਰਹੇ ਆ। ਉਹਨਾਂ ਤੋਂ ਬਾਅਦ ਬਾਬਾ ਕੁਲਵੰਤ ਸਿੰਘ ਜੀ ਲੱਖਾ, ਜੋ ਗੁਰਦੁਆਰਾ ਮਹਿਦਨ ਸਾਹਿਬ ਦੇ ਮੁੱਖ ਸੇਵਾਦਾਰ ਆ, ਉਹ ਵੀ ਲਗਾਤਾਰ ਪਹਿਲੇ ਨੌ ਦਸ ਸਾਲਾਂ ਤੋਂ ਉਹ ਦਿਹਾੜਾ ਗੁਰੂ ਜੀ ਦੇ ਕੁਰਬਾਨੀਆਂ ਨੂੰ ਯਾਦ ਕਰਾਉਂਦਾ ਕਿਲ੍ਹਾ ਛੱਡਣ ਦਾ ਦਿਵਸ ਅਸੀਂ ਮਨਾ ਰਹੇ ਹਾਂ ਸਾਰੀ ਸੰਗਤ ਨਾਲ ਮਿਲ ਕੇ।
ਇਹ ਗੁਰੂ ਗੋਬਿੰਦ ਸਿੰਘ ਮਾਰਗ ਹੁੰਦੇ ਹੋਏ ਹਰ ਦਰਸਾ ਰਹੇ ਨੇ ਜੀ ਪੈਦਲ ਮਾਰਚ ਜਿਹੜਾ ਜੀ।
ਇਹ ਜੀ ਲਗਾਤਾਰ ਇਕੱਤੀ ਸਾਲ ਤੋਂ ਗੁਰੂ ਗੋਬਿੰਦ ਸਿੰਘ ਮਾਰਗ ਤੋਂ ਹੁੰਦਾ ਹੋਇਆ ਪੰਦਰਾਂ ਦਿਨਾਂ ਦੇ ਵਿੱਚ ਗੁਰਦੁਆਰਾ ਮਹਿਦਨ ਸਾਹਿਬ ਪਹੁੰਚਦੇ ਹਾਂ ਅਤੇ ਉੱਥੋਂ ਇੱਕੀ ਦਿਨਾਂ ਦੇ ਵਿਸ਼ਰਾਮ ਕਰਨ ਉਪਰੰਤ, ਕਿਉਂਕਿ ਇੱਕੀ ਦਿਨ ਗੁਰੂ ਗੋਬਿੰਦ ਸਿੰਘ ਜੀ ਗੁਰਦੁਆਰਾ ਮਹਿਦਨ ਸਾਹਿਬ ਦੇ ਇਲਾਕੇ ਦੇ ਵਿੱਚ ਹੀ ਰਹੇ ਆ, ਲੰਮੇ ਜੱਟਪੁਰ ਰਹੇ ਆ, ਮਹਿਦਨ ਸਾਹਿਬ ਆਉਂਦੇ ਸੀ, ਤੇ ਤਾਂ ਕਰਕੇ ਉੱਥੇ ਇੱਕੀ ਦਿਨ ਦੇ ਵਿਸ਼ਰਾਮ ਤੋਂ ਬਾਅਦ ਦੀਨਾ ਕਾਂਗੜ ਲਈ ਜਫਰਨਾਮਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਲਈ ਰਵਾਨਾ ਹੁੰਦਾ।
ਦੀਨਾ ਕਾਂਗੜ ਲਈ।
ਦੀਨਾ ਕਾਂਗੜ ਲਈ।
ਤੇ ਹੁਣ ਤੁਹਾਨੂੰ ਕਿੰਨੇ ਕੁ ਦਿਨ ਹੋ ਗਏ, ਅੱਜ ਅੱਜ ਕਿੰਨਵਾਂ ਦਿਨ ਆ ਤੁਹਾਡਾ ਜਿਹੜਾ ਇਹ ਅੱਜ ਨਗਰ ਕੀਰਤਨ ਸਾਹਿਬ ਆਰੰਭ ਹੋਏ ਨੇ?
ਜੇ ਜੀ ਗੱਲ ਕਰੀਏ ਤਾਂ ਨਗਰ ਕੀਰਤਨ ਦੀ ਤਿਆਰੀ ਨੂੰ ਤਾਂ ਲਗਾਤਾਰ ਮਹੀਨਾ ਹੀ ਹੋ ਗਿਆ ਚੱਲਦੀ ਨੂੰ, ਤੇ ਪਰ ਅਸੀਂ ਛੇ ਸੱਤ ਪੋਹ ਦੀ ਰਾਤ ਨੂੰ ਕਿਲ੍ਹਾ ਛੱਡਿਆ ਸੀਗਾ। ਜਿਵੇਂ ਜਿਵੇਂ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ ਸੀ, ਜਿਹੜੇ ਉਸ ਸਮੇਂ ਦੇ ਸਾਧਨ ਸੀਗੇ, ਊਠ ਸੀ, ਘੋੜੇ ਸੀ, ਤੇ ਜੋ ਕਿ ਸਰੂਪ ਤੁਸੀਂ ਪਿੱਛੇ ਦੇਖਿਆ ਟਰਾਲੀਆਂ ਤੇ ਲੱਗੇ, ਜੋ ਕਿ ਉਸ ਸਮੇਂ ਦੇ ਸਮੇਂ ਨੂੰ ਮਹਿਸੂਸ ਕਰਵਾਉਣ ਲਈ ਸੱਚਖੰਡ ਵਾਸੀ ਬਾਬਾ ਜੋਰਾ ਸਿੰਘ ਜੀ ਲੱਖਾ ਨੇ ਆਪ ਤਿਆਰ ਕਰਵਾਏ ਸੀ, ਆਪ ਇਤਿਹਾਸ ਲਿਖਾਇਆ ਸੀ। ਉਸ ਸਮੇਂ ਨੂੰ ਮਹਿਸੂਸ ਕਰਾਉਣ ਲਈ ਜੋ ਇਤਿਹਾਸ ਤਿਆਰ ਕੀਤਾ ਸੀ, ਉਸ ਇਤਿਹਾਸ ਨੂੰ ਸੁਣਾਉਂਦੇ ਹੋਏ ਸ੍ਰੀ ਅਨੰਦਪੁਰ ਸਾਹਿਬ ਤੋਂ ਰਵਾਨਾ ਹੋਏ ਸੀ।
ਔਂਕੜਾਂ ਵੀ ਕਾਫੀ ਆਉਂਦੀਆਂ ਹੋਣੀਆਂ ਜਦੋਂ ਨਗਰ ਕੀਰਤਨ ਸਾਹਿਬ ਸਜਾਉਣ ਦੀ ਤਿਆਰੀਆਂ ਕੀਤੀਆਂ, ਆਰੰਭਤਾ ਕਰਵਾਉਂਦੇ ਨੇ।
ਇਹ ਜੀ ਜਦੋਂ ਅੱਜ ਤੋਂ ਇਕੱਤੀ ਸਾਲ ਪਹਿਲਾਂ ਜੋ ਕਿ ਸਿੱਖੀ ਸੰਘਰਸ਼ ਦਾ ਦੌਰ ਸੀ ਬਾਨਵੇਂ ਤਰਾਨਵੇਂ ਦੇ ਵਿੱਚ, ਉਸ ਸਮੇਂ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ ਕਿ ਜੋ ਬਾਨਵੇਂ ਤਰਾਨਵੇਂ ਦਾ ਦੌਰ ਸੀ, ਉਹਨਾਂ ਸਮਿਆਂ ਦੇ ਵਿੱਚ ਇਹੋ ਜਿਹੇ ਇਤਿਹਾਸਮਈ ਸੰਘਰਸ਼ਮਈ ਇਤਿਹਾਸ ਸੁਣਾਉਣ ਵਾਲੇ ਦੌਰ ਸ਼ੁਰੂ ਕਰਨ ਲਈ, ਨਗਰ ਕੀਰਤਨ ਸ਼ੁਰੂ ਕਰਨ ਲਈ ਕੀ ਕੀ ਔਕੜਾਂ ਸਾਹਮਣਾ ਕਰਨਾ ਪਿਆ ਉਹ, ਜੋ ਕਿ ਉਸ ਬਾਨਵੇਂ ਤਰਾਨਵੇਂ ਦਾ ਦੌਰ ਸੀ। ਉਦੋਂ ਵੀ ਸੱਚਖੰਡ ਵਾਸੀ ਬਾਬਾ ਜੋਰਾ ਸਿੰਘ ਲੱਖਾ ਨੇ ਦੇਖੋ ਕਿੰਨੀ ਹਿੰਮਤ ਨਾਲ ਇਲਾਕੇ ਦੀ ਸੰਗਤਾਂ ਨਾਲ ਰਲ ਮਿਲ ਕੇ ਸ੍ਰੀ ਅਨੰਦਪੁਰ ਸਾਹਿਬ ਤੋਂ ਰਵਾਨਗੀ ਕੀਤੀ ਸੀ ਆਨੰਦ ਮੈਦਾਨ ਸਾਹਿਬ ਨੂੰ। ਤੇ ਪਰ ਹੁਣ ਤਾਂ ਬਹੁਤ ਪ੍ਰਮਾਤਮਾ ਦੀ ਕਿਰਪਾ ਵਾ, ਬਾਬਾ ਕੁਲਵੰਤ ਸਿੰਘ ਜੀ ਨਾਲ ਜਿੰਨੀਆਂ ਗੁਰੂ ਗੋਬਿੰਦ ਸਿੰਘ ਮਾਰਗੇ ਸੰਗਤਾਂ ਬਾਬਾ ਕੁਲਵੰਤ ਸਿੰਘ ਜੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ।
ਤੇ ਤੁਸੀਂ ਇਹ ਪੈਦਲ ਹੀ ਕਰਦੇ ਨੂੰ ਨਗਰ ਕੀਰਤਨ ਸਾਹਿਬ ਜਿਹੜਾ ਲੋਕ ਦਸ਼ਮੇਸ਼,
ਇਹ ਜੀ ਸਾਰਾ ਨਗਰ ਕੀਰਤਨ ਪੈਦਲ ਹੀ ਜਾਂਦਾ ਹੈ। ਇਹ ਸਾਰਾ ਨਗਰ ਕੀਰਤਨ ਲਗਾਤਾਰ ਇਕੱਤੀ ਸਾਲਾਂ ਤੋਂ ਪੈਦਲ ਹੀ ਚੱਲ ਰਿਹਾ ਹੈ। ਜਿੱਥੇ ਪੰਜ ਪਿਆਰੇ ਸਿੰਘ ਜੀ, ਬਾਬਾ ਜੀ ਆਪ ਵੀ ਨਾਲ, ਸਾਰੇ ਸੇਵਾਦਾਰ ਗੁਰਦੁਆਰਾ ਮਹਿਤਨ ਸਾਹਿਬ ਦੇ ਲੱਗੇ, ਸਾਰੇ ਸੇਵਾਦਾਰ ਜੀ ਬਹੁਤ ਲੰਬੇ ਸਮੇਂ ਤੋਂ, ਕੁਛ ਤਾਂ ਬਾਬਾ ਜੀ ਦੇ ਨਾਲ ਸਮੇਂ ਤੋਂ ਇਕੱਤੀ ਸਾਲਾਂ ਤੋਂ ਹੀ ਆ।
ਤੁਸੀਂ ਕਿੰਨੇ ਸਾਲ ਤੋਂ ਕਿੰਨੇ ਸਾਲ ਤੋਂ ਸੇਵਾ ਨਿਭਾ ਰਹੇ ਹੋ?
ਜਿਵੇਂ ਸਾਡੇ ਸੇਵਾਦਾਰ ਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਇਸ ਨਗਰ ਕੀਰਤਨ ਨਾਲ ਜੁੜੇ ਹੋਏ।
ਸੰਗਤ ਦਾ ਕਿਵੇਂ ਦਾ ਸਹਿਯੋਗ ਰਹਿੰਦਾ ਹੈ?
ਸੰਗਤ ਦਾ ਸਹਿਯੋਗ ਜੀ ਤੇ ਸੰਗਤ ਦੀ ਸ਼ਰਧਾ ਉਹ ਕਹੀ ਨਹੀਂ ਜਾ ਸਕਦੀ। ਇੰਨਾ ਜ਼ਿਆਦਾ ਸੰਗਤ ਦਾ ਸਹਿਯੋਗ ਆ, ਇੰਨੀ ਜ਼ਿਆਦਾ ਸੰਗਤ ਦੀ ਸ਼ਰਧਾ ਜੋ ਕਿ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੇ। ਜਦੋਂ ਰਾਤ ਨੂੰ ਕਿਲ੍ਹਾ ਛੱਡਣ ਦਾ ਦਿਨ ਉੱਥੋਂ ਸ਼ੁਰੂ ਕਰਦੇ ਆ ਬਾਬਾ ਕੁਲਵੰਤ ਸਿੰਘ ਸੰਗਤਾਂ ਨਾਲ ਮਿਲ ਕੇ, ਤਾਂ ਸੰਗਤਾਂ ਦਾ ਦਰਦ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹੀ ਭਾਵਨਾ ਅੱਧੀ ਰਾਤ ਨੂੰ ਗੁਰੂ ਜੀ ਨੇ ਕਿਲ੍ਹਾ ਛੱਡਿਆ ਤੇ ਸੰਗਤਾਂ ਬਹੁਤ ਬੈਰਾਗਮਈ ਵਿੱਚ ਹੁੰਦੀਆਂ, ਜੋ ਕਿ ਸ਼ਬਦਾਂ ਵਿੱਚ ਨਹੀਂ ਕਿਹਾ ਜਾ ਸਕਦਾ।
ਇਹ ਬਾਬਾ ਜੀ ਬਹੁਤ ਸੁੰਦਰ ਕਥਾ ਸੁਣਾਉਂਦੇ ਨੇ, ਲੋਕਾਂ ਦੇ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਨੇ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਲੈ ਕੇ?
ਜੀ? ਇਹ ਜੋ ਭਾਈ ਹਰਜਿੰਦਰ ਸਿੰਘ ਜੀ ਆਜਾ ਰਸੂਲਪੁਰ ਨਗਰ ਤੋਂ ਨੇ, ਮੈਦਨ ਸਾਹਿਬ ਦੇ ਨਾਲ ਨਗਰ ਆ, ਉਹਨਾਂ ਤੇ ਪ੍ਰਮਾਤਮਾ ਦੀ ਬੇਅੰਤ ਕਿਰਪਾ ਵਾ ਤੇ ਨਾਲ ਹੀ ਸਾਥ ਸੀਗਾ ਸੱਚਖੰਡੀ ਵਾਸੀ ਬਾਬਾ ਜੋਰਾ ਸਿੰਘ ਲੱਖਾ ਦਾ, ਜਿਨ੍ਹਾਂ ਨੇ ਕਿ ਥਾਪੜਾ ਦਿੱਤਾ ਤੇ ਪਲ ਪਲ ਦਾ ਇਤਿਹਾਸ ਅਨੰਦਪੁਰ ਸਾਹਿਬ ਤੋਂ ਲੈ ਕੇ ਦਮਦਮਾ ਸਾਹਿਬ ਤੱਕ ਦਾ ਲਿਖਵਾਇਆ ਹੋਇਆ ਵਾ ਪਲ ਪਲ ਦਾ। ਬਾਬਾ ਜੀ ਨੇ ਆਪ ਮਿਹਨਤ ਕਰਕੇ ਤੇ ਬਾਬਾ ਰਾਜਾ ਜੀ ਤੇ ਕਿਰਪਾ ਵਾ ਪ੍ਰਮਾਤਮਾ ਤੇ ਬਾਬਾ ਜੋਰਾ ਜੀ ਦਾ ਸਾਥ ਆ, ਹੁਣ ਬਾਬਾ ਕੁਲਵੰਤ ਸਿੰਘ ਜੀ ਦਾ ਸਾਥ ਹੈ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਅਸੀਂ ਵੱਡੇ ਪੱਧਰ ਤੋਂ ਪਿਛਲੇ ਲੰਬੇ ਸਮੇਂ ਤੋਂ ਸੇਵਾ ਨਿਭਾਉਂਦੇ ਆ ਰਹੇ ਹਾਂ। ਤੇ ਦਸ਼ਮੇਸ਼ ਪੈਦਲ ਮਾਰਚ ਨਗਰ ਕੀਰਤਨ ਸਾਹਿਬ ਜਿਹੜੇ ਅਨੰਦਪੁਰ ਸਾਹਿਬ ਤੋਂ ਆਰੰਭ ਕਰਵਾਏ ਜਾਂਦੇ ਨੇ, ਤਾਂ ਇਹਨਾਂ ਦੀ ਜਿਹੜੀ ਪੜਾਅ ਦਰ ਪੜਾਅ ਹੁੰਦਿਆਂ ਹੋਇਆਂ ਜਾ ਕੇ ਮਹਿਤਨਾ ਸਾਹਿਬ ਜਾ ਕੇ ਇੱਕੀ ਦਿਨ ਵਿਸ਼ਰਾਮ ਕਰਨ ਤੋਂ ਬਾਅਦ ਅਗਲੇ ਪੜਾਅ ਲਈ ਰਵਾਨਾ ਹੁੰਦਾ ਤਾਂ ਹੁੰਦੀ ਹੈ। ਕੈਮਰਾ ਪਰਸਨ ਦੇ ਨਾਲ Dainik Savera ਟੀਵੀ, Sri Chamkaur Sahib.